ਸਤਿ ਸ੍ਰੀ ਅਕਾਲ।
ਲਿਆਏ ਹੈ।
ਲਿਆਂਦੇ ਭਾਈ Weights।
ਬਾੜ ਤਾਂ ਬਹੁਤ ਹੋਣੀ ਅੱਗੇ ਨਾ।
ਬਹੁਤ ਬਾਟ।
ਪੈ ਗਿਆ ਸੌ ਕਿ ਵੱਧ? ਵੱਧ ਪੈ ਗਿਆ।
ਇੱਕ ਪਾਸੇ ਨੂੰ ਇੱਕ ਸੌ ਤੇਰਾਂ ਚੌਦਾਂ ਕਿਲੋਮੀਟਰ, ਦੋ ਸੌ ਤੀਹ ਕਿਲੋਮੀਟਰ ਪੈ ਗਿਆ ਅਪ ਡਾਊਨ।
ਉਹੀ ਹੋ ਗਿਆ। ਹੂੰ।
ਸਵੇਰ ਦੇ ਗਏ, ਹੁਣ ਆਉਣੇ ਦੇ
ਟਾਈਮ ਬਹੁਤ ਲੱਗ ਜਾਂਦਾ ਬਾਈ।
ਇੱਕ ਰੋਡ ਸਿੰਗਲ ਆ, ਗੱਡੀ ਜਾਂਦੀ ਨਹੀਂ, ਓਵਰਟੇਕ ਕਰਨਾ ਔਖਾ ਹੋ ਜਾਂਦਾ।
ਹੂੰ।
ਆ ਗਈ ਲਾਈਟ।
ਲੈ, ਦੇਖ ਲੈ।
ਚੱਲ ਲਿਆ ਫਿਰ, Johndeere ਨੇ ਕੱਢ ਲਿਆ।
ਲੱਗਿਆ ਲਿਆ ਹੁਣ ਉਹ।
ਨਵੇੜ।
ਚਾਬੀਆਂ ਚੱਕ ਲਿਆ, ਕਹਿੰਦਾ ਚੱਲ ਤੂੰ, ਮੈਂ ਆਇਆ ਟਰੈਕਟਰ ਲੈ ਕੇ।
ਟੁੱਟ ਭੰਨ ਚੱਕ ਲੈ ਆਪਣੀ ਚਾਬੀ ਚੁੱਬੀਆਂ।
ਚੱਕ ਲਿਆ ਦੇ ਮੈਂ।
ਨਵੇੜ ਦੀ ਕੰਮ ਫਿਰ ਉਹ ਵਾਲਾ ਕੰਮ ਨਹੀਂ ਕੱਲ੍ਹ ਫੇਰ ਚੱਕੂਗੇ। ਅੱਜ ਜੋੜ ਕੇ ਆਪਣਾ ਮੰਡੇ ਕਰ ਹੋਰ।
ਧਵਾ ਕੇ। ਧਵਾ ਕੇ ਛੱਡਿਆ ਹੀ ਫਿਰ ਇਹਨੂੰ। ਲੈ, ਇਹਨੂੰ ਫਲਟ ਪਿਆ ਲੱਗਦਾ ਮੈਨੂੰ ਕਿਧਰੇ ਅੱਜ।
ਸਵਾਰ ਦੇ ਹੁਣ।
ਪੰਜ ਛੇ ਵਾਰੀ ਨੱਠ ਲਈ ਇਹ।
ਬਸ ਸਵਾਰ ਦਾ ਹੀ ਹੈ ਕਿਤੇ।
ਕਿਤੇ ਹੈਗਾ ਕੋਈ ਫਲਟ, ਤਾਂ ਹੀ ਨੱਠੀ ਜਾਂਦੀ ਆਈ ਜਾਂਦੀ ਹੈ। ਹੈ
ਜਿਹੜਾ ਹੈ ਮੀਂਹ ਨਹੀਂ ਪਿਆ ਨਾ, ਜਵਾਬ ਹੀ ਨਹੀਂ, ਇੱਕ ਨਹੀਂ ਮਿਲੀ ਸਾਨੂੰ।
ਭਾਈ ਪਿਆ ਰਸਤੇ ਮੀਂਹ ਨੂੰ। ਉਰੀ ਪੈ ਲਿਆ ਜਿਹੜਾ ਪੈ ਲਿਆ ਹੈ ਨਾ।
ਉਰੇ ਕਿਹੜਾ ਪਿਆ?
ਉਹ ਮਾੜੀ ਜਿਹੀ ਭੂਰ ਜੀ ਇਹਨੇ ਤਾਂ ਮਾਰੇ ਪਏ ਥਲੇ ਨੇ, ਮਾੜਾ ਜਿਹਾ ਪੈਂਦਾ ਅੱਗ ਲਾ ਦਿੰਦਾ ਬਸ। ਨਹੀਂ ਝੜੀ ਜੀ ਲੱਗੇ ਸਲੀ ਐਨ।
ਠੰਡਾ ਠਾਰ
ਠੰਡਾ ਠਾਰ ਮੌਸਮ ਹੋ ਜਾਵੇ ਫਿਰ ਫਿਰ ਪੱਖੇ ਬੰਦ ਕਰਨੇ ਵਾਲਾ ਆਪਣੇ ਆਪ।
ਪੱਖੇ ਬੰਦ ਕਰਨ ਵਾਲਾ, ਵਾਹ ਜੀ ਵਾਹ, ਆਹ ਗੱਲ ਆਹ ਗੱਲ ਸਿਰ ਲਾਈ।
ਹਾਂ ਵੀ ਪੱਖੇ ਬੰਦ ਕਰਤੇ।
ਮੀਂਹ ਪੈ ਕੇ ਪਟਦਾ ਐ ਨਾ ਹੋਏ, ਫਿਰ ਫਿਰ ਪੱਖਾ ਚੱਲਦਾ।
ਹੋਰ।
ਉਹ ਬਾਈ Weights ਲਿਆਂਦੇ ਟਰੈਕਟਰ ਤੇ Johndeere ਦੇ, ਜਿਹੜੇ ਆਪਾਂ ਨੇ ਵੇਚਤੇ ਤੇ।
ਆ ਦੇਖਾ ਬਾਹਰ ਆ ਲੈ, ਕੋਲੇ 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 ਓਏ।
ਅਹ, ਚੱਲ ਚੱਲੀਏ।
ਆਇਆ ਬਾਈ।
ਕੱਢ ਭਾਈ ਗੱਡੀ ਸਮਾਨ।
ਉਹ ਕੱਲੇ ਕੱਲੇ
ਨਟਾਂ ਨੂੰ ਚਾਬੀ ਮਾਰ ਪਹਿਲਾਂ ਛਤਰੀ ਵਾਲੇ ਨਾਲ, ਢਿੱਲੇ ਆ।
ਕਿਹੜੇ?
ਉਹ ਛਤਰੀ ਵਾਲੇ ਬਾਈ ਕਰਨਾ ਮੜਾ ਜਿਹਾ ਢਿੱਲੇ ਆ ਸਾਲੀ ਛਤਰੀ ਹਿੱਲਦੀ ਸੀ ਬਹੁਤ।
ਕੱਢ ਭਾਈ ਇੱਥੇ। ਚੱਕ ਭਾਈ ਇਹਦਾ ਪਲੇਟਾਂ, ਭਾਰੀ ਕੰਮ ਬਹੁਤ ਆ, ਬੰਦਾ ਇੱਕ ਤਾਂ ਹੋ ਸੱਦ ਲੋ।
ਢਿੱਲਾ ਹੁੰਦਾ ਉਦਾਂ। ਹਾਂ, ਉੱਪਰ ਚਾਬੀ ਲਾਉਣੀ ਪੈਣੀ ਆ।
ਉਹ ਬੰਦਾ ਇੱਕ ਹੋ ਸਕਦਾ ਸੀ ਵੀਰ।
ਚੱਲ ਬਾਅਦ ਵਿੱਚ ਦੇਖਦੇ ਆ।
ਉਹ ਬੜਾ ਕੱਢਣਾ ਔਖਾ। ਪਲੇਟਾਂ ਵਾਲੇ ਰਹਾਈ ਵੀ ਭਰੇ ਪਏ ਪਏ ਜਾਂਦੇ ਵਿੱਚ।
ਹੈ।
ਪਹਿਲਾਂ ਉਹਦਾ ਹੁੱਕ ਫਿੱਟ ਹੋਣਾ।
ਉਹ ਇੱਕ ਮਿੰਟ, ਉਹ ਕੱਢ।
ਆਹ ਡੱਬੇ ਜੇ ਮੈਂ ਕਿਹਾ
ਪਲੇਟਾਂ।
ਪਲੇਟਾਂ ਐ।
ਇਹ ਪਲੇਟਾਂ ਹੈ ਨਾ ਚ।
ਲੈ ਦਾ ਨਾਲੇ ਪਰ ਵਜਨੇ ਬਹੁਤ ਆ ਬਾਈ।
ਹੈ।
ਵਜਨੇ ਬਹੁਤ ਆ, ਤਿੰਨ ਕੁਇੰਟਲ ਪੂਰਾ ਵਜਨ।
ਹੌਲੀ ਬੇਟਾ।
ਇਹ ਕਿਆ ਟੁੱਟਣ ਲੱਗੀ, ਪਲਾਸਟਿਕ ਆ ਇਹ।
ਹੈ ਤਾਂ ਭਾਰਤ ਵਾਲੇ ਮੰਗਣੀ ਹੈ ਪਲੇਟ ਹੈ ਨਾ।
ਬਹੁਤ ਪਾ ਹੈ ਬੰਦਾ।
ਹੈ ਲੋਹੇ ਦਾ ਹੈ।
ਲੋਹੇ ਦਾ।
ਆਹ ਚੱਕ ਕੇ ਤਾਰਨਾ ਪੈਣਾ ਪਹਿਲਾਂ।
ਹੋਰ ਭਾਰ ਪਲਾਸਟਿਕ ਮਾ ਚ ਕਿੱਦਾਂ ਜੂਗਾ ਭੈਣ ਸਾਨੂੰ?
ਹੈ, ਕੱਟੀ ਕੱਟੀ।
ਇਹਨੂੰ ਬਾਅਦ ਮਾ ਤਾਰਦੇ ਆ।
ਆ ਬੜਾ ਧਾਰ।
ਇਹ ਵਾ ਕਿੰਨਾ ਕੁ ਵਜਨ?
ਸਾਰਾ ਪਤਾ ਨੀਚੇ ਆ।
ਵਜਨ ਹੈ ਸਾਲਾ।
ਇੱਥੇ ਨਾ ਵੱਜੇ।
ਨਹੀਂ, ਉੱਪਰ ਚੱਕ ਕੇ ਗੇਰੀ, ਉੱਪਰ ਚੱਕ ਕੇ ਗੇਰਦੇ ਆ।
ਪੈਰ ਪਿੱਛੇ ਰੱਖੀ।
ਚੱਕ, ਦੂਰ ਹੈ ਪੈਰ, ਛੱਡ ਦੇ, ਛੱਡ ਦੇ।
ਗੇਰ। ਹੈ ਬਹੁਤ ਵਜਨ ਹੈਗਾ ਬਈ। ਪਹਿਲਾਂ ਵਜਨ ਵੱਧ ਜੂਗਾ ਬਈ।
ਪਹਿਲਾਂ ਨਾਲ ਤਾਂ ਬਹੁਤ ਵੱਧ ਗਿਆ, ਤਿੰਨ ਕੁਇੰਟਲ ਹੋ
ਤਿੰਨ ਕੁਇੰਟਲ
ਇਹ
ਗਿਆ।
ਸਣੇ ਪਲੇਟਾਂ
ਉਹ ਚੱਕੀ ਜਾਂਦਾ ਉਹਦਾ ਸੁਪਰ ਸੀਡਰ ਨੂੰ ਮੂੰਹ ਜਾ ਟਰੈਕਟਰ।
ਆਹ ਚੱਕ, ਹੁਣ ਚੱਕੂਗਾ
ਹੁਣ ਨਹੀਂ ਚੱਕੂਗਾ ਹਨਾ।
ਉਹ ਨਹੀਂ ਚੱਕਣਾ ਇਹਨੇ ਜਮਾ ਵੀ। ਉਹਨੇ ਬੋਰੀ ਰੱਖਣੀ ਪੈਂਦੀ ਸੀ ਮੂਹਰੇ,
ਉਹ ਫਿਰ ਅੱਧੋ ਅੱਧ ਜ਼ਿਆਦਾ ਵਜਣ ਯਾਰ, ਡੇਢ ਕੁਇੰਟਲ ਦੇ ਗੇੜੇ ਤੱਕ ਇੱਕ ਸੌ ਪੈਂਹਠ ਦਾ।
ਹਾਂ,
ਉਹਦੇ ਮੂਹਰੇ ਫੇਰ ਵੀ ਅਸੀਂ ਥੈਲਾ ਰੱਖ ਲੈਂਦਾ ਯੂਰੀਏ ਦਾ।
ਜਿਹੜੇ ਤੇ ਗੱਬੇ ਹੁੱਕ ਆਉਂਦੀ ਉਹ ਹੈ। ਹੈਂ?
ਹੂੰ
ਠੀਕ ਹੈ,
ਚਾਬੀ ਨਾਲ ਵੱਢ ਦੇ ਇਹਨੂੰ ਪਰਾਂ, ਕਿਆ ਕਰਾਉਣਾ ਥੱਲੇ ਦਾ।
ਲੈ ਚੱਕੀ ਮਾੜਾ ਜਿਹਾ।
ਘੁਮਾ ਚਾਬੀ ਕੋਲ ਪਈ ਤੇਰੇ, ਆਹ ਪਈ ਚਾਬੀ
ਲਿਆ ਕਰ ਦੇ ਓਏ।
ਪਾਏ ਘੁਮਾ ਦੇ ਵਿੱਚ।
ਉਹ ਦੂਏ ਲੋਟ ਸੱਟ ਮਾਰ ਯਾਰ,
ਉਹ ਲੈ ਸੱਟ ਨਹੀਂ ਜਰਾ।
ਅੱਛਾ
ਟੁੱਟਣਾ ਹੀ ਨਹੀਂ, ਜ਼ੋਰ ਲਾ ਕੇ ਤੋੜ ਕੇ ਦਿਖਾ ਦੀ ਮੈਨੂੰ। ਰੱਸੀ ਪਤਾ ਕਹੀ ਜੀ ਆ ਉਹ। ਉਹ ਚੱਕ ਕੇ ਇੱਕ ਸੱਟ ਵੱਜਣੀ ਜੇ ਟੁੱਟ ਜਾਣਾ। ਤੋੜ ਕੇ ਰੱਖ ਕੇ ਬਸ ਉਂਗਲੀ ਪੰਨਾ ਮਾਰਦੀ।
ਉਹ ਹੀ ਮਾਰ ਦੂੰਗਾ, ਤੂੰ ਕਾਹਨੂੰ ਡਰੀ ਜਾਂਦਾ? ਲੈ ਹੋਰ ਕੱਢ ਪਟਾਰੇ ਮਾਰੇ ਹੈ।
ਸਾਲਾ ਦੂਏ ਲੋਟ ਨੂੰ ਉੜਿਆ ਹੋਇਆ। ਤੋੜ ਲਿਆ ਚੱਕ ਨੂੰ ਸਾਲੇ ਨੂੰ।
ਲੈ
ਠੀਕ ਹੈ।
ਉਹ ਹੱਥ ਨਾਲ ਚੁੰਨਾ ਕੱਢ ਲਈ, ਧਾਗਾ ਬਹੁਤ ਪੱਕਾ ਹੁੰਦਾ।
ਹਾਂ, ਆ ਲਿਆ ਉਰੇ ਨੂੰ ਚੱਕੀ ਫਿਰ।
ਬੜਾ ਪੈਕ ਕਰਿਆ ਵਾ ਸਾਲਾ। ਹੈਂ? ਮੈਂ ਬਹੁਤ ਪੈਕ ਕਰਿਆ ਵਾ।
ਤੈਨੂੰ ਕਰੀ ਨੂੰ ਐਂ ਕਰ,
ਇਹ ਲੈ ਕੱਢ ਬਾਹਰ ਨੂੰ।
ਐ ਨਹੀਂ ਨਿਕਲਣਾ ਜਿਵੇਂ ਤੂੰ ਕੱਢਦਾ ਏ। ਇਹਨੂੰ ਐ ਕੱਥ ਦੇ ਮਾੜੀ ਜਿਹੀ ਇੱਧਰ ਨੂੰ। ਲੈ ਨਾ ਖੋਲ ਦੂਰੇ ਤੇ ਰੱਖੀ।
ਅਰੇ ਡਿਸਕੋ ਆ ਕਿਆ ਹੈ? ਡਿਸਕੋ ਦਾ ਵੀ ਫਰਕ ਹੈ ਇਹਦਾ।
ਅੱਛਾ ਹਟਾ ਨਹੀਂ ਮਾਰਨੀ ਹੱਥ ਸੀ ਤੈਂ ਮਾਰਤੀ ਇਹਨੇ।
ਹੂੰ
ਐਕਸਪੀਰੀਅੰਸ ਦਾ ਫਰਕ ਆ ਭਾਈ।
ਲੈ
ਚੱਕਾ ਜਾ ਲਿਆ ਮੇਰੀ ਹੋਂਗਾ ਲਾਉਣੀ ਬੰਦਾ ਇੱਕ ਹੋਵ ਲਾਓ, ਲੋਡ ਕਰਨਾ ਔਖਾ ਹੋ ਜਾਣਾ।
ਹੈ
ਲੈ ਆ ਜਾ।
ਫੜ ਕੇ ਉਹ ਵੀ ਪੈਣੀ ਹੈ ਚ।
ਹਾਂ,
ਆਹ ਹੁੱਕ ਆ ਗਈ ਥੱਲੇ ਹਨਾ।
ਹੂੰ
ਇਹ ਦੂਏ ਲੋਟ ਪੈਣਾ ਏ,
ਇਹ ਗੱਭੇ ਆ ਜਾਂਦੀ ਹੈ।
ਗੱਭੇ ਆਣੇ
ਘੁੰਮਣਾ ਇਹ ਐ,
ਇਹ ਆਏ ਪੁੱਠਾ।
ਇਹ ਐ ਘੁੰਮਣਾ। ਹਾਂ, ਬੰਦੇ ਬੁਲਾਓ ਬਾਈ ਹੁਣ ਪੰਮੇ ਮੈਨੂੰ ਫੋਨ ਲਾ।
ਬੰਦੇ ਬੁਲਾ ਬਾਈ, ਪੰਮੇ ਨੂੰ ਮਾਰੋ ਫੋਨ। ਇਹਦਾ ਹੁਣ ਇਹਦਾ ਕੰਮ ਹੈ ਨਹੀਂ।
ਬੰਦੇ ਬੁਲਾ, ਬੰਦੇ ਬੁਲਾਓ
ਇਹ ਮੈਂ ਡੰਡ ਰਾੜ ਪਾ ਕੇ ਚੱਕਣਾ ਇਹਨੇ ਹਨਾ।
ਬਾਈ। ਕੱਲਾ ਬੰਦਾ ਤੂੰ ਹੀ ਲਾ ਦੂਗੀ ਇਹ।
ਫਿਰ ਕਾਹਨੂੰ ਮੰਗਾ ਲੈਂਦਾ ਹਲੇ?
ਸਿੱਧਾ ਕਰ ਲੈ ਇਹਨੂੰ,
ਉਹੀ ਕਰਨ ਲੱਗਿਆ।
ਐਂ ਪੈਣਾ ਇਹ।
ਆਏ ਪੈਣਾ।
ਆ ਮੂਰਲੇ ਦੋ ਪੈਣੇ ਇਹ ਚ, ਮੂਰਲੇ ਦੋ ਪਰ ਯਾਰ ਵੀ ਹੈਗਾ ਪਿਛਲੇ ਪਾਸੇ ਨਾ।
ਐ ਚ ਪੈ ਕੇ ਬਾਈ ਨਾਟ ਪੱਤੀਆਂ ਪੈਣੀਆਂ ਉਰੇ ਤਾਂ ਚਾਰ ਨਟ ਪੈਣੇ ਆਪਣੇ ਬਸ।
ਨਾ ਆ, ਉਰੇ ਉਰੇ ਤਾਂ ਮੂਰਲੇ ਪੈਣੇ ਦੋ ਮੂਰਲੇ ਬਸ। ਆਹ
ਹਾਂ, ਉਹਤੇ ਬਾਅਦ ਫਿਰ ਐ ਜੂ ਨੂੰ ਪੱਤੀਆਂ ਪੈਣੀਆਂ, ਉਹ ਪੱਤੀਆਂ ਪਈਆਂ ਉਹਦੇ।
ਪੱਤੀ ਨਾਲ ਅਟੈਚ ਹੋਣੀ ਆ
ਆਹ ਪੱਤੀਆਂ ਆ ਗਈਆਂ। ਆਹ ਨਾਟ ਹੋਣੇ ਪਏ ਉਹਦੇ ਗੱਭੇ ਕੱਸ ਹੋਣੇ ਹਨਾ।
ਹਾਂ, ਇਹ ਗੱਬੇ ਦਾ ਨਟ ਹੈ, ਪ੍ਰੋਪਰ ਫਿਟਿੰਗ ਆ
ਆ ਵੀ ਪਲੇਟਾਂ ਹੀ ਸਾਰੀਆਂ ਹੀ।
ਸਾਰੀਆਂ ਪਲੇਟਾਂ ਇਹ।
ਪਲੇਟਾਂ ਸਾਰੀਆਂ।
ਵਾਹ ਜੀ ਵਾਹ।
ਮਾਰੋ ਫਿਰ ਹੁਣ।
ਚੱਲ ਫਿਰ ਇਕੱਠ ਕਰ ਮਾੜੇ ਬੰਦੇ ਇਕੱਠੇ ਕਰ ਚੱਲਦੇ
ਕਰੋ ਇਕੱਠ ਫਿਰ।
ਕਰੋ ਗੱਠ, ਕਰੋ ਗੱਠ ਹੁਣ, ਕਰੋ ਗੱਠ।
ਕਰਦੇ ਹਾਂ ਹੁਣ। ਬਲੌਗ ਬੰਦੇ
ਆਹ ਤਰਪਾਲ ਪਾਈ ਦਾ
ਆ ਤਰਪਾਲ ਪਾ ਕੇ ਢੱਕ ਤੇ ਆਪਣਾ ਸਮਾਨ ਰੂੜਾ ਵੀ ਖੜਾ ਗਿਆ ਅੱਜ। ਉਹ ਲਿਖਿਆ ਪਤਾ ਮੈਂ ਧੋਤਾ ਤਾਂ ਬਾਈ, ਉਹ ਧੋ ਕੇ ਖੜਾ ਗਿਆ ਇਹਨੇ, ਦੇਖ ਲੈ।
ਕੌਣ ਲੈ ਗਿਆ ਤਾ?
ਪੱਪੇ ਨਹੀਂ ਲੈ ਕੇ ਜੰਨੀ ਵਾਲੇ ਇੱਟਾਂ ਪੇ ਖੜਾ ਗਿਆ ਇਹਨੇ, ਇੱਟਾਂ ਬੁਲਾਇਆ ਤਾਂ ਥੱਲੇ ਰੱਖਿਆ ਵਾ ਤਾਂ।
ਕੌਣ ਕੌਣ ਆਇਆ ਦਾ? ਕੌਣ ਆਇਆ ਦਾ? ਚਲਾ ਕੰਮ ਅਗਰੇ ਦਾ ਯਾਰ, ਕੰਮ ਚੱਲ ਗਿਆ, ਹੋਰ ਕੀ ਹੁੰਦਾ।
ਠੀਕ ਆ, ਹੁਣ ਇਹਨੇ ਹੁਣ ਖੜਾ ਇੱਥੇ ਇੱਥੇ ਇੱਕ ਕਾਗਜ਼ ਤਰਪਾਲ ਇੱਥੇ ਛੱਡ ਦੇਣੀ ਤੇ ਫਿਰ ਨਹੀਂ ਅੰਦਰ ਬਾੜ ਦਿੰਦੇ। ਦੇਖ ਲੈ, ਇੱਕ ਦਿਮਾਗ ਹੋਰ ਲੜਾਉਂਦਾ ਮੈਂ, ਜੇ ਲੜ ਗਿਆ ਸਾਲਾ ਹੈ
ਕਰ ਫੋਨ ਫਿਰ, ਕੋਈ ਖੜਾ ਸੀ। ਦਿਮਾਗ ਪਹਿਲਾਂ ਫੋਨ ਪਰ ਲੜਾ ਬੰਦੇ ਬੁਲਾ, ਬੰਦੇ ਬੁਲਾ ਲਾ, ਦਿਮਾਗ ਲਾ ਦੀ ਬਾਅਦ ਚ।
ਬਾਅਦ ਮੈਂ ਹੀ ਲੜਾਉਂਗਾ ਹੁਣ ਤੋਂ।
ਹੁਣ ਫਿੱਟ ਤਾਂ ਕਰਦੀ ਉਹਨੂੰ, ਲਿਆਂਦਾ ਐਡਾ ਸਮਾਨ।
ਮੈਨੂੰ ਮਾਰਾ ਫੋਨ,
ਕੌਣ ਕੌਣ ਤਾਂ ਆਪੇ ਆਇਆ ਖੋਲ ਕਾ ਆਪੇ ਖੋਲ ਗਏ, ਆਪੇ ਖੋਲ ਗਏ ਕਾ ਤੂੜੀ ਤਾਂ ਖੋਲ,
ਮੈਨੂੰ ਨਹੀਂ ਪਤਾ। ਹੂੰ ਮੈਂ ਨਹੀਂ ਹੈਗਾ।
ਆਪੇ ਖੋਲ ਗਏ।
ਮਾਰਾ ਪੰਮੇ ਨੂੰ ਫੋਨ ਕਰ।
ਮਾਰਦਾ
ਹਾਂ ਹਾਂ ਕਾਸ ਹੋ ਗਿਆ ਯਾਰ, ਹੁਣ ਦੂਆ ਕਾਸ ਹੁੰਦਾ।
ਹੋ ਪਹਿਲਾਂ ਹੋਰ ਸਾਢੇ ਛੱਤੀ
ਇੱਕ ਹੋਰ ਕਾਸ ਦਵਾਂ।
ਕਾਸ ਯਾਰ, ਆਹ ਚੂੜੀ ਤੇਰੀ ਸਿਰੇ ਲੱਗਣੀ ਉਰੇ ਗੁੱਲੀ ਨੱਕ।
ਅੱਛਾ, ਵੈਸੇ ਮਿੱਟੀ ਮੁੱਟੀ ਤੇ ਫਸ ਵੀ ਆ ਦੇਖ ਦੇ।
ਕੁਛ ਨਹੀਂ ਹੈਗਾ, ਉਦਣ ਦਾ ਨਾਟਕ ਖੋਲੇ, ਮਿੱਟੀ ਕਿੱਥੇ ਤੇ ਫਸ ਗਈ ਇਹਦੇ ਚ?
ਨਹੀਂ ਨਹੀਂ,
ਓਰੀਜਨਲ ਨਟ ਲੱਗੇ ਉਹਦੇ ਨੂੰ
ਸਿਸਟਮ ਵਧੀਆ
ਹੈ। ਹਾਂ, ਇਹਦੇ ਪਰ ਖੜ ਜਾਣੇ ਬੇਟ ਬਸ ਆਏ, ਫਿਰ ਆਪਾਂ ਦੂਏ ਨਟ ਕੱਸ ਦੇਣੇ ਚੱਕ ਕੇ। ਆ ਵਿੱਚ ਫਸਾ ਲਓ ਪਹਿਲਾਂ ਤਿੰਨ ਜਣੇ ਬੇਟ ਚੱਕ ਕੇ।
ਇੰਨੇ ਕੁ ਨਾਲ ਹੀ।
ਹੂੰ ਹਾਂ, ਉਹ ਫਿਰ ਦੂਏ ਨਟ ਉਹ ਦੂਏ ਥੱਲੇ ਕੱਸ ਹੋ ਜਾਣੇ ਦੂਏ।
ਅੱਛਾ, ਪੂਰੇ ਲੱਗ ਪੈਣੇ ਫਿਰ।
ਇਹਨਾਂ ਨੇ ਸਟੱਡ ਫੜਾਉਣੇ ਦਿੱਤੇ ਹੋਏ ਆ ਪ੍ਰੋਪਰ।
ਬਸ
ਬਾ ਬਹੁਤ ਮਾੜਾ ਜ਼ੋਰ ਮਾਰ ਲੈ,
ਬਸ ਬਸ, ਕੋਈ ਨਾ ਡਰਨਾ।
ਬਾ ਬਹੁਤ ਹਿੱਲਦੇ ਨਹੀਂ।
ਲਿਆ ਦੇ ਨਾ ਚਾਬੀ ਦੀ ਬੰਨ ਐਂ ਖੋਲ ਕੇ ਦੇਖ ਪਹਿਲਾਂ।
ਚਾਬੀ ਖੋਲ ਕੇ ਦੇਖ, ਖੁੱਲ ਜਾਣਾ
ਖੁੱਲ ਗਿਆ।
ਬਸ। ਦੋਹੇ ਕੱਢ ਕੇ ਇੱਧਰ ਲਾ।
ਹਾਂ, ਇਹਦਾ ਜਾਣਦੇ ਅਸੀਂ ਕੰਮ ਮਾੜਾ ਮੋਟਾ।
ਹੂੰ, ਮਿਸਤਰੀ ਆਏਗਾ।
ਹਾਂ, ਹੋਰ ਦਿਮਾਗ ਹੀ ਲੜਾਇਆ ਬਸ।
ਓਹੋ,
ਮੈਂ ਕਹਿੰਦਾ ਹੁਣ ਉਧਰ ਲਿਆ ਆਹੀ ਕਸਮ ਹੈ ਹੈ ਚੱਲ ਖੋਲ ਦੂੰਗੇ ਤਾਂ ਕਿਆ ਹੋ ਗਿਆ।
ਰੂਟਾਵੀਟਰ ਅੰਦਰ ਖਲਾ ਦੇਣਾ ਤਾਂ ਯਾਰ, ਇੱਥੇ ਖਲਾ ਦੇਣਾ ਇਹਦੇ ਮੂਹਰੇ ਰੂਟਾਵੀਟਰ। ਹੁਣ ਪਾ ਦੇਣਾ Johndeere ਡੰਡਾ ਹੈਗਾ ਨਾਲੇ ਇਹਨੂੰ ਵੀ ਧਵਾ ਕੇ ਕੱਲ੍ਹ ਛੱਡ ਕੇ ਆਈਏ।
ਮੈਂ ਜੱਗਾ ਮੰਡ ਨੂੰ ਲੱਗ ਗਏ ਨੱਕਾ ਵੱਢਣ
ਮੈਂ ਦੇਖ ਰਿਹਾ ਤਾਂ ਜੱਗੇ ਨੇ ਘੋੜਾ ਜਿਹਾ ਲਾ ਕੇ ਪਾਈ ਹੋਈ ਫਿਰ।
ਆ ਪਾਵੀ ਤੇ ਕਿ ਬੱਲਾ ਥੋੜੇ ਤੂੰ ਤੂੰ ਉੱਪਰ ਨੂੰ ਹੈ।
ਠੀਕ ਆ ਜੀ ਵੀ ਹੈ
ਉਹ ਵਧੀਆ। ਹੂੰ, ਪਰਲੇ ਚ ਰੇ ਪਾ ਦੇ।
ਪਾਉਣਾ ਉਹ ਚ ਹਲੇ ਮੈਂ ਰੇ ਰੋਕ ਕੇ ਪਾਉਂਦਾ ਰੇ ਥੋੜਾ ਜਿਹਾ, ਮਹਾ ਇਕੱਠਾ ਰੇ ਪਾ ਕੇ ਬਾਈ ਨੁਕਸਾਨ ਹੁੰਦਾ ਕੰਮ ਥੋੜਾ।
ਆਇਆ ਹੀ ਨਹੀਂ ਬਈ ਅਸਲ ਅੱਜ
ਘੁਮਾ ਦੇ ਚੇ ਹਾਂ ਚਾਰੇ ਪਾਸੇ ਨੂੰ, ਕਿਆ ਦੇਖੀ
ਉਰਲੀ ਤਾਂ ਠੀਕ ਆ ਐਨ ਮੇਰੀ,
ਕਮਾ ਲਿਆ ਆ।
ਜਾਨੂੰ।
ਉਰਲੀ ਚ ਨਹੀਂ ਹੈਗਾ ਹਲੇ, ਬਾਕੀ ਪਤਾ ਵੀ ਨਹੀਂ ਸਮੇਂ ਦੇ ਮੁਤਾਬਕ ਕਿਆ ਬਣਨਾ ਹਲੇ, ਕੁਛ ਨਹੀਂ ਕਹਿ ਸਕਦੇ।
ਨਹੀਂ, ਛੱਬੀ ਜੇ ਤਾਂ ਠੀਕ ਹੋ ਛੱਬੀ।
ਬੰਦੇ ਦਾ ਫੋਨ ਆਇਆ, ਕਹਿੰਦਾ ਸਾਡੇ ਛੱਬੀ ਨੂੰ ਬਹੁਤ ਆ।
ਹਾਂ,
ਆ ਬੁਰਜ ਵਾਲ ਦਾ ਹੀ ਆ ਮੁੰਡਾ ਨਾਲੇ।
ਗੇਤੀ ਨੂੰ ਹੋ ਸਕਦੀ ਹੈ ਯਾਰ।
ਅਗੇਤੀ ਨੂੰ ਹੋ ਸਕਦੀ,
ਅਗੇਤੀਆਂ ਨੂੰ ਆ ਕਹਿੰਦਾ।
ਬਸ ਫਿਰ
ਫਿਰ ਤੇ ਪਛੇਤੀ ਆ।
ਹੂੰ, ਅਗੇਤੀ ਨੂੰ ਛੱਬੀ ਨੂੰ ਬਹੁਤ ਆ ਕਹਿੰਦਾ ਸਾਡੇ।
ਹੋ ਸਕਦਾ ਬਾਈ।
ਦੋ ਹੀ ਬਣੇ ਕਿ ਚਾਰ ਬਣੇ?
ਚਾਰ ਦੂਆ ਤਾਂ ਫੇਰ ਕਸੂਗੇ।
ਦੂਏ ਥੱਲੇ ਵਾਲੇ ਕਸਣੇ ਤੇ ਬਾਅਦ ਬੇਟ ਲਾ ਕੇ ਪਾਣੇ ਚਾਰੇ ਕੱਸ ਦੇਣੇ ਇਹ, ਉਹਦੇ ਬਾਅਦ ਪਲੇਟਾਂ ਪਾ ਕੇ ਫੇਰ ਉਹ ਦੂਏ ਨਟ ਕੱਸ ਕੇ ਫਿਰ ਉਹ ਜੂ ਲਾਉਣੇ ਆ।
ਚੱਕ ਹੋ ਜੂਗਾ।
ਤਿੰਨ ਬ ਚਾਰ ਬੰਦੇ ਚੱਕੂ ਨਹੀਂ ਹੁਣ।
ਹਾਂ, ਬੁਲਾਇਆ ਮੈਨੂੰ ਹੈ।
ਓਕੇ,
ਹੋਰ ਕਾਹਦੇ ਵਾਲਾ ਤੈਨੂੰ
ਸਵੇਰ ਦੇ ਗਏ ਹੋਣੇ ਫਿਰ ਤਾਂ ਤੁਸੀਂ।
ਬਹੁਤ ਹੈ।
ਦਸ ਵਜੇ ਤੇ ਗਏ ਹੋਏ।
ਉਹ ਪਟਿਆਲੇ ਤੇ ਗਾਹਾਂ ਸਮਾਣਾ।
ਜਿੱਥੇ ਤੇ ਪਾਉ ਲਿਆ ਤੇ
ਕਿਆ ਉਹ ਰੂਟਾਵੇਟਰ
ਹੂੰ
ਕਿਹੜਾ ਗਰਬਾਜ ਲਿਆਏ ਤੇ
ਹੂੰ
ਬਾਸ਼ਲਾ ਭਾਈ ਹੁਣ ਦੇਖ ਕੇ ਕਿੱਥੇ ਕਿੱਥੇ ਪੈਣੀਆਂ, ਬਾਸ਼ਲਾ ਵੀ ਗੌਰ ਕਰ ਲਈ।
ਪਤਲਾ
ਸਮਾਣਾ ਪੱਤਣਾ।
ਲਿਆ ਬਈ,
ਪਤਲਾ ਇਹ ਉਹਦੇ ਪਤਨੇ ਜਾ ਕੇ ਆਏ ਸੀ ਗੱਡੀ ਦੇ,
ਚੱਲ
ਚੱਕੋ, ਚਲੋ ਚੱਕੋ।
ਜਦੋਂ ਗੱਡੀ ਦੇਖ ਕੇ ਆਏ ਤੇ।
ਇਹ ਕਿਹੜਾ ਹੁਕਮ ਲੱਗੂ?
ਉਹ ਬਾਈ ਮੂਰੇ ਲੱਗੋ ਕਿ ਜਾਣਾ ਇੱਧਰ ਲੱਗੋ।
ਕਿਹੜਾ ਹੁਕਮ ਨੂੰ ਬਿੰਦਰ ਹੁਕਮ ਲੱਗੂ ਕਿਹੜਾ?
ਚਲੋ
ਚੱਕੋ।
ਪਿੱਛੇ ਨੂੰ ਕਰੋ ਪਹਿਲਾਂ, ਪਿੱਛੇ ਨੂੰ ਕਰੋ ਇਹਨੂੰ ਟੱਡੀ ਪਿੱਛੇ ਨੂੰ। ਇਹ ਆਏ
ਪੈ ਗਿਆ ਤਾਂ
ਬਿੰਦਰ ਨੇ ਕੱਖ ਨਹੀਂ ਕਰਿਆ ਨਾਲੇ।
ਹਾਂ, ਇੱਕ ਹੱਥ ਨਹੀਂ ਆਉਂਦਾ ਇੱਧਰ।
ਹਾਂ ਹਾਂ,
ਚੱਲ ਲਿਆ ਹੁਣ ਦੂਏ ਪਾਓ।
ਬਹੁਤ ਪਿਆ। ਥੱਲੇ ਵਾਲੇ ਪਾ ਲਓ, ਫੜ ਕੇ ਰੱਖੋ, ਗਿਰ ਜਾਣੇ।
ਨਹੀਂ ਛੱਡੋ ਨਾ,
ਛੱਡ ਦੇ, ਨਟ ਪਾ।
ਪਹਿਲਾਂ ਇਹਦੇ ਨਾੜ ਲਾ ਉੱਪਰਲੇ, ਛੱਡ ਦੇ ਜਿਹੜੀ ਤੂੜੀਆਂ ਥੱਲੇ ਇੱਕ ਇੱਕ ਲਾ ਦੋ, ਮੈਰ ਜੱਗੇ ਨੇ ਫੜ
ਲੈ ਫੜ ਬਿੰਦਰ,
ਬਾਸ਼ਲ ਪਾਉਣੀ ਹੈ ਬਾਸ਼ਲ
ਲਿਆ ਬਾਸ਼ਲ ਦੇ ਇੱਕ
ਲੈ ਫੜ।
ਇੱਕ ਇੱਕ ਬਾਸ਼ਲ ਪਾ ਕੇ ਨਟ ਲਾ ਦੋ ਦੂਏ ਲੋਟ,
ਆਹ ਲਾਉਂਦੇ
ਕਾਫੀ ਫੇਰ ਜਾਉਂਗੇ ਨਾ।
ਹੂੰ
ਬਰਾਬਰ ਲਾ ਦੋ ਨਟ ਨੂੰ, ਥੋੜੀ ਢਿੱਲ ਰੱਖ ਕੇ।
ਬਾਸ਼ਲ ਪੂਰੀ ਪੂਰੀ ਹੈ ਨਾ?
ਉਹ ਪੂਰੀ ਪੂਰੀ ਪੈਂਦੀ ਹੁੰਦੀ ਆ।
ਕਹਿੰਦੀ ਨਹੀਂ।
ਕਹਿੰਦੀ ਨਹੀਂ ਸਾਲੀ।
ਹਾਂ, ਰਹਿਣ ਦੇ ਫਿਰ ਬਾਸ਼ਲ ਨੂੰ।
ਫਿਰ ਉਰੇ ਨਹੀਂ ਪੈਂਦੀ ਹੋਣੀ ਬਾਸ਼ਲ,
ਹੋਰ ਦੇਖ ਲੈ ਬਾਸ਼ਲ ਬਿੰਦਰ।
ਪਾ ਦੋ ਮੜਾ ਜਿਹਾ ਖੜਾਤਾ ਦੋ,
ਸਾਰੇ ਹੈਗੇ ਹੈ,
ਹਾਂ
ਫਿਰ ਉਰੇ ਨਹੀਂ ਪੈਂਦੀ ਹੋਣੀ ਬਾਸ਼ਲ, ਨਟੇ ਪੈਂਦਾ ਉਰੇ।
ਸਾਰੇ ਹੈਗੇ।
ਨਟ ਲਾ ਦੋ ਬਸ। ਇਹਨੂੰ ਬਾਸ਼ਲ ਦੀ ਲੋੜ ਹੀ ਨਹੀਂ ਜੇ ਸਰਾਖ ਪੂਰਾ ਪੂਰਾ ਏ।
ਨਟ ਲਾ ਦੋ।
ਬਾਸ਼ਲਾਂ ਪੱਤੀ ਵਾਲੇ ਚ ਪੈਂਦੀਆਂ ਹੋਣਗੀਆਂ।
ਫਿਰ ਨਹੀਂ ਲੋੜ ਹੈਗੀ, ਜਦ ਹੈ ਉਹ ਨਹੀਂ, ਜਗ੍ਹਾ ਹੀ ਨਹੀਂ ਯਾਰ।
ਛੱਡਦੀ ਐ ਨਹੀਂ ਚੜਾਤਾ
ਹਾਂ ਹਾਂ, ਕਰ ਦੇ।
ਬਸ ਛੱਡ ਦੇ ਜੱਗੇ,
ਇੱਧਰ ਵੀ ਕੱਸ ਦੇਵੇ।
ਬਸ ਚੜ ਜਾਣਾ ਤਾਂ ਪੂਰੀ ਲੱਗ
ਹੁਣ ਹੇਠਲਾ ਵੀ ਕੱਸੇ ਰਹਿ ਸੀ ਜੋ ਪਹਿਲਾਂ ਹੇਠ ਕੱਸ ਲੈ ਚਾਰੇ। ਕਿਆ ਫੜ
ਟੌਰ ਬਣਾਤੀ ਟਰੈਕਟਰ ਨੇ। ਇਹਦੇ ਜਾਂ ਲੱਗ
ਦੌੜ ਤਾਂ ਨਾਲੇ ਬਣ ਗਈ, ਕੱਲੇ ਨਾਲੇ
ਹਾਂ,
ਜਾਂ ਲੱਗਣੇ ਜਾਂ ਤੇ ਬਣਨੀ, ਜਾਂ ਲੱਗਣੇ ਜਾਂ ਟੌਰ ਬਣਨੀ ਹੋਰ ਹੀ ਪੱਕੀਆਂ ਲੱਗਣੇ ਜਦ।
ਕੱਲੇ ਨਾਲੇ ਬਣ ਗਈ।
ਹੁੱਕ ਤਾਂ ਦੇਖ ਕਹੇ ਜ਼ਬਰਦਸਤ ਆ।
ਥੱਲੇ ਵਾਲੇ ਵੀ ਲਾ ਦੋ। ਆਹ ਢਿੱਲ ਹੈ ਇਹਦੇ ਜਾਂ ਸੈੱਟ ਕਰਨਾ ਪੈਣਾ ਆਪਾਂ ਨੂੰ। ਥੱਲੇ ਛੱਡ ਦੋ ਪਾਸੇ ਨਾ ਤੇ ਕੋਈ ਨੂੰ ਹਿਲਾਓ।
ਚੱਕੋ ਮਾੜਾ ਜਿਹਾ।
ਮੈਂ ਠੀਕ ਹੈ।
ਕਹੇ ਤੇ ਲੋਟਣਾ, ਕਹੇ ਤੇ
ਪਾਸ਼ਲ ਬਿੰਦਰ ਕੱਢ ਇੱਕ ਮਿੰਟ,
ਠੀਕ ਹੈ
ਨਾਟਕ ਕਸੇ ਤੇ ਲੋਟ ਹੋਣਾ
ਪਾਸ਼ਲ ਪਾ ਕੇ ਦੇਖੀ ਤਾਂ ਪਾਊਗੀ ਯਾਰ, ਤੁਸੀਂ ਕਹੀ ਜਾਂਦੇ ਪੈਂਦੀ।
ਨਹੀਂ ਪੈਂਦੀ। ਹਾਂ ਜੇ ਕਿ ਮਸਲਾ
ਚੱਲ
ਯਾਰ ਇਹਦਾ ਇਹਦੀ- ਇਹਦੀਆਂ ਬਾਸ਼ਲਾਂ ਨਹੀਂ ਹੈਗੀਆਂ ਇਹ ਇਹ ਦੂਏ ਨਾਟ ਇਹਨਾਂ ਦੀਆਂ ਬਾਸ਼ਲਾਂ ਨਹੀਂ ਇਹ, ਸਮਝ ਗਿਆ?
ਹਾਂ
ਆ ਲੈ।
ਉਹ ਇਹਨਾਂ ਦੀਆਂ ਨਹੀਂ ਬਾਸ਼ਲਾਂ ਯਾਰ, ਇਹ ਇਹ ਬਾਸ਼ਲਾਂ ਦੂਏ ਦੇ ਜਿਹੜੀਆਂ ਪੱਤੀਆਂ ਲੱਗਣੀਆਂ ਸਾਈਡ ਵਾਲੀਆਂ,
ਸਾਈਡਾਂ ਵਾਲੇ ਦੀਆਂ ਇਹ।
ਉਹਨਾਂ ਦੀਆਂ।
ਉਹਨਾਂ ਦੀਆਂ ਬਾਸ਼ਲਾਂ ਇਹ। ਲੈ ਹੁਣ ਬੰਦੇ ਬਥੇਰੇ ਆ ਗਏ ਤੇ
ਬੋਲਾ ਵੀ ਆ ਗਿਆ।
ਉਹਨੇ ਚਾਰੇ ਨਾਲ ਪਹਿਲਾਂ ਟਾਈਟ ਕਰ ਲਾ।
ਹੋ ਗਏ ਤੁਹਾਡੇ, ਪੈ ਗਏ ਇਹਦੇ ਚੜ ਗਈਆਂ ਚੂੜੀਆਂ।
ਹਾਂ ਹਾਂ,
ਆ ਜਾ।
ਇੱਕ ਗੱਲ ਬਾਈ ਸਾਰਿਆਂ ਨੂੰ।
ਠੀਕ ਹੈ ਭਾਈ।
ਹਾਂ, ਹੁਣ ਆਖਿਆ ਮੈਂ ਤਾਂ ਵੀ ਹੁਣ ਜਾ ਕੇ ਆਇਆ ਤੇ ਮੈਂ
ਅਸੀਂ ਤਾਂ ਹੀ ਨਹੀਂ ਤੈਨੂੰ ਤੰਗ ਕਰਿਆ, ਮੈਂ ਬੁਖਾਰ ਜਿਹੜਾ ਰਹਿਣ ਤੇ ਛੱਡੋ ਉਹਨੂੰ।
ਉਹ ਯਾਰ ਭਈਆਂ ਕੋਲ ਜਾ ਕੇ ਆਇਆ ਹੁਣ।
ਬਾਪੂ ਕੱਸ ਦੇ ਇਹਨਾਂ ਨੂੰ।
ਆ ਗਿਆ ਨਾ ਫਿੱਟ?
ਫਿੱਟ ਆ
ਹਾਂ
ਜਿਹੜੇ ਸਾਈਡਾਂ ਵਾਲੀਆਂ ਪੈਣੀਆਂ ਇਹ ਬੇਟ ਕਿਸੇ ਤੇ ਬਾਅਦ ਪੈਣੀਆਂ ਇਹ ਬੇਟਾਂ 'ਚ।
ਠੀਕ ਹੈ। ਇਹਦੇ ਉਹ ਚ ਕੱਸ ਹੋਣੀ ਪਹਿਲਾਂ, ਪਹਿਲਾਂ ਉਹ ਚੱਕ ਜੱਗੇ, ਪਹਿਲਾਂ ਆਹ ਚੱਕ, ਆਹ ਨਟ ਚੱਕ ਦੋ।
ਪਹਿਲਾਂ ਵੇਟ ਪੈਣੇ ਆ ਲੰਬੇ।
ਪਾਨਾ ਦੇ ਬਿੰਦਰ ਮੈਨੂੰ।
ਉਹ ਆਹਾ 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 ਜਿਹੜੇ ਆ ਸਰੀਏ ਜੇ ਆ
ਕਿਹੜੇ
ਉਹ ਬਿੰਦਰ ਦੱਸ ਦੇ ਪਾਨਾ ਤੂੰ ਯਾਰ।
ਪਾੜੀ ਨੂੰ
ਖਾਣਾ ਨਹੀਂ। ਹਾਂ,
ਚਾਰੇ ਨਾਟਕਾ ਸੁਣੇ ਪਹਿਲਾਂ ਇਹ ਤਾਂ ਹੀ ਲੋਟ ਆਉਣਾ ਇਹਨੇ।
ਆਹ ਸਾਰੇ ਪਾਣਾ
ਉਹ ਸਾਰੇ ਲੋਹੇ ਦੀਆਂ ਵਾ।
ਦੇਖ ਲੈ ਕੱਟ ਪਾੜ ਲੋ।
ਕਿ ਡੰਮੀ ਵੀ ਹੈ ਵਿੱਚ?
ਨਾ ਨਾ, ਲੋਹਾ ਸਾਰੇ ਬਾਈ, ਤਿੰਨ ਕੁਇੰਟਲ ਵਜਨ ਹੈ।
ਬਸ ਕਰ ਲੈ, ਉਧਰ ਕਰ ਲਾ।
ਅੱਗੇ ਬਾਸ਼ਲਾ ਦੋ ਪਾ ਦੇ।
ਇਹਨਾਂ ਨੂੰ ਕੱਸ ਬਾਈ ਚੰਗੀ ਤਰ੍ਹਾਂ।
ਪਹਿਲਾਂ ਵੇਟ ਪੈਣੇ ਹੱਸ, ਫਿਰ ਬਾਅਦ ਚ ਪੈਣੇ ਰਾਲਾ ਇਹ ਆੜ ਇਹ।
ਨਹੀਂ।
ਤੂੰ ਸਦਾਈ ਆ, ਬੇਟ ਰਾੜਾ ਪਰੇ ਪਾਉਂਗੇ।
ਅੱਛਾ, ਦੋ ਇਸੇ ਖੁੱਲੇ ਇਹ।
ਲੈ, ਮੈਂ ਤਾਂ ਹੈਰਾਨ ਆ ਤਿੱਥੇ।
ਅੱਛਾ, ਹਾਂ, ਮੈਂ ਕਿਹਾ ਦਬੱਲੇ ਦੇ ਉਹ ਬੰਦ ਹੈ।
ਜਾ ਯਾਰ, ਔਰ ਬਾਸ਼ਲਾਂ ਤੋਂ ਕੱਢ ਇੱਧਰ ਤੋਂ ਦੋ ਇੱਧਰ।
ਨਹੀਂ ਨਹੀਂ,
ਦਵਲੇ ਦੇਖੋ ਖੁੱਲਣੇ ਹੈਗਾ, ਸੈਂਟਰ 'ਚ ਪੈਣੇ ਵੇਟ।
ਬਾਸ਼ਲਾਂ ਦੇਖ ਕੇ ਪਾ ਲਓ ਜਿਹੜੀ ਜਿੱਧਰ ਬਾਰਾਂ ਬਾਰ ਬਾਰ ਪੈਣੀ ਆ ਉਹ।
ਕੌਣ ਕੌਣ ਕਹਤੇ ਬਾਹਰ ਬਾਹਰ ਪੈਣੀ ਆ।
ਹਾਂ,
ਆ ਫੁੱਲ ਟਾਇਟ ਕਰ ਦਵਾਂ ਇਹਨੂੰ?
ਬਰਾਬਰ ਪਾਈ ਜਾਓ ਬਸ।
ਕਿੱਥੇ ਗਿਆ ਹੈ ਅੱਗੇ?
ਇਹ ਬਹੁਤ ਦੂਰ ਆ।
ਲੈ ਆਏਗਾ ਇੱਕ ਸੌ ਸੱਤ ਕਿਲੋਮੀਟਰ ਪੈ ਗਿਆ ਕਹਿੰਦਾ।
ਕਿੰਨਾ
ਇੱਕ ਸੌ ਤੇਰਾਂ ਚੌਦਾਂ ਕਿਲੋਮੀਟਰ ਖੈਟ ਪੈ ਗਿਆ, ਦੋ ਦੋ ਤੀਹ ਪੈ ਗਿਆ ਉੱਕਾ ਪੱਕਾ।
ਯਾਰ? ਇਹ ਛੋਟਾ ਬੜਾ ਏ। ਆ ਥੱਲੇ ਪੱਤੀ ਵਾਲਾ ਪਊਗਾ, ਜਿਹੜੀ ਪੱਤੀ ਪੈਣੀ ਜਿਹਦੇ ਚ, ਉਹ ਥੱਲੇ ਪਊਗਾ ਫਿਰ।
ਹੇਠਾਂ ਪੈਣਾ। ਇੱਕ ਪੱਤੀ ਥੋੜਾ ਹੋਊਗੀ, ਦੋਹਾਂ ਨੂੰ ਪੈਣੀ ਹੈ।
ਦੋ ਆ, ਉਹ ਦੇਖੋ, ਖੋਲ ਮਾੜਾ ਜਿਹਾ। ਜਿਹੜੀ ਬੜੀ ਰਾੜ ਆ, ਉਹ ਚ ਬੜੀ ਪੱਤੀ ਪੈ ਕੇ ਉਹ ਥੱਲੇ ਆਉਣਾ, ਉਹ ਐਂ ਜੂ ਕੱਸ ਹੋਣਾ ਫਿਰ।
ਪੱਤੀ ਉੱਪਰ ਪੈਣੀ, ਹੇਠ ਪੈਣੀ, ਦੇਖ ਲੈ।
ਤੈਨੂੰ ਉਹੀ ਕਹਿੰਦਾ, ਉਹ ਦੇਖੋ ਕਿੱਥੇ ਪੈ ਕਰ ਜੱਗੇ ਉਹਨੂੰ ਹੇਠਾਂ ਮਾੜਾ।
ਆ ਇਹ ਹੇਠਾਂ ਕਰ।
ਚਾਬੀ ਦੇ ਰੰਗ ਰੁੰਗ ਤੇ ਦੇਖ ਕੇ ਚੱਲਾਂਗੇ ਕੰਮ ਨੂੰ। ਲਿਆ ਹੁਣ ਪਲੇਟਾਂ ਚੱਕ, ਪਹਿਲਾਂ ਪਲੇਟਾਂ ਪਾਓ ਇਹਦੇ ਚ।
ਉਹਨੂੰ ਪਾਨਾ ਹੋਰ ਵੀ ਆ ਕੋਈ ਸਾਲਾ ਪਾਨਾ ਪੈ ਆਪਾਂ ਨੂੰ ਲਾਇਆ ਤਾਂ ਪਹਿਲਾਂ ਨੈਟ ਨੂੰ ਉੱਪਰਲੇ ਨੂੰ ਹਨਾ।
ਪਤਾ ਨਹੀਂ,
ਹਾਂ, ਲੱਗਦਾ ਨਹੀਂ ਹੁਣ ਉੱਪਰ।
ਮੁੜੇ ਆ ਓਏ,
ਉਹ ਤਾਂ ਤੇਰੇ ਯਾਰ ਨਾਟਕ ਨੇ ਚੱਕ ਲੈਣੀ ਸੀ ਢਿੱਲ ਸਾਰੀ।
ਪਾੜ ਦੇ ਇਹਨੂੰ, ਪਾੜ ਦੇ
ਘੱਗਰ ਨਾ ਪਰੇ।
ਐਨ ਵੀ ਲੱਗਦਾ ਯਾਰ।
ਇਹਨੂੰ, ਖੋਲ ਦੇ।
ਉਹ ਐ ਨਾ, ਪੂਰਾ ਪੂਰਾ ਵੀ ਨਹੀਂ ਚਾਹੀਦਾ, ਖੇਡਣਾ ਚਾਹੀਦਾ।
ਉੱਪਰਲੇ ਨੂੰ ਲੱਗਦਾ ਵੀ ਤਾਂ ਹੇਠਾਂ ਨੂੰ ਨੀ ਲੱਗਦਾ।
ਹਾਂ ਹਾਂ, ਬਾਰਾਂ
ਮੈਂ ਹੇਠ ਫਿਰ ਹੋਰ ਲੱਗੂਗੀ।
ਵਧੀਆ ਭਾਈ, ਠੀਕ ਹੈ।
ਫਿਰ ਇਹਨੂੰ ਚਾਬੀ ਲਾ ਕੇ ਦੇਖ।
ਹਾਲਤ ਖਰਾਬ ਹੋ ਗਿਆ ਅੱਜ ਯਾਰ।
ਉਹ ਜੱਦੇ ਰੌਲਾ ਪਾਉਂਦਾ ਤਾਂ ਮੈਂ ਉਹਨੂੰ ਵੀ ਦੂਏ ਵੇਟ ਲਵਾ ਲਾ।
ਜਾਂ ਜਾਂ ਲੱਗਣੇ ਆ ਰੌਲਾ ਕਿਆ ਸਮੇਂ ਪਰ ਆਏ ਤੇ ਹੀ ਹੋਣਾ ਸਾਰਾ ਕੁਝ।
ਉਹ ਕਹਿੰਦਾ ਤਾਂ ਕਹਿੰਦਾ ਉਹੀ ਪਵਾ ਲੈ ਜਾਂ ਟਾਈਮ ਨਹੀਂ ਤਾਂ ਇੰਨਾ, ਮੈਂ ਤੂੰ ਬੰਫਰ ਲਵਾ, ਕਣਕ ਬੀਜਦਾ ਕਰ ਉਹਨਾਂ।
ਨੰਬਰ ਨੰਬਰ ਤਾਂ ਨਹੀਂ ਗਿਆ ਮੈਂ।
ਇਹਦਾ ਸਾਈਜ਼ ਨਹੀਂ
ਖੋਲ ਦੇ ਸਾਰੇ।
ਲੈ ਫੜਾ ਦੇਖ ਮਾੜਾ ਜਿਹਾ, ਪੱਤੀਆਂ ਪਹਿਲਾਂ ਕਿੱਧਰ ਨੂੰ ਲੋਟ ਆਉਣੀਆਂ।
ਇਹ ਉੱਥੇ ਆਉਣੀਆਂ
ਤੇ ਆਹ ਚਾਰ ਵਾਲੀਆਂ
ਬਾਹਰ ਆਈਆਂ।
ਆ, ਇਹ ਐ ਪੈਣੇ Johndeere ਆਉਣੇ ਨੇ, ਇੱਧਰ ਆਉਣੇ ਇੱਥੇ।
ਉੱਧਰ ਹੈ, ਇਹ ਜਿਹੜੀ ਇੱਧਰ ਆਉਣਾ ਨਾ। ਆਹ ਲਿਖਿਆ ਵਾ ਇਹਦੇ ਪਰ ਆਰ ਆਰ ਆਰ
ਇਹਨੂੰ ਲਾ ਕੇ ਦੇਖ ਲੈ ਪੱਤੀ ਨੂੰ ਐ।
ਉਹ ਇਹੀ ਆਉਣੇ, ਇਹ ਗੁਰੂ ਇੱਥੇ ਆਉਣੀ ਆ ਲੈ।
ਬਾਈ ਆਰ ਆਰ, ਉਹ ਐਂ ਲਿਖਿਆ ਪਿਆ ਨਾ, ਦੇਖ
ਵੀ ਹੇਠ ਨੂੰ ਨਹੀਂ ਉੱਪਰ ਹੇਠ ਦੇ।
ਇਹ ਰਾਈਟ ਲੈਫਟ ਹੈ ਇਹ
ਆਊਗੀ ਇਹ ਲੈ।
ਐਂ ਆਉਣੀ।
ਇਹ ਰਾਈਟ ਆ, ਲੈਫਟ ਆ, ਹੋਰ ਕਿਆ।
ਹਾਂ, ਇਸ ਤਰ੍ਹਾਂ ਆਉਣੀ ਆ ਐਂ।
ਇਹ ਦੇ ਠੀਕ ਹੈ।
ਬਣ ਗਈ ਟੌਰ ਬਾਈ, ਬਸ ਠੀਕ ਆ ਫਿਰ।
ਐ ਥੋੜਾ ਲੱਗੂਗਾ, ਪੁੱਠਾ ਹੋ ਜਾਣਾ ਇਹਨੇ ਤਾਂ।
ਪਹਿਲਾਂ ਵੇਟ ਪਾਓ।
ਉਹ ਯਾਰ ਆਏ ਆ ਦੇਖ, ਆਏ ਆ।
ਆ ਉਹੀ ਕਹਿੰਦਾ ਮੈਂ ਬਿੰਦਰ ਕਰ
ਲੈ ਫੜ ਫੇ ਦੋਹੇ ਰੱਖ ਲੈ।
ਆ ਐਲ ਆਰ ਲਿਖਿਆ ਵਾ, ਲੈਫਟ ਰਾਈਟ
ਹੂੰ
ਮੈਨੂੰ ਪਤਾ ਤਾਂ ਵੀ ਵੀ ਇਹ ਕੰਮ ਕਰਨਾ ਹੈ, ਮੈਂ ਲਿਖ ਕੇ ਭੇਜੋ।
ਹੂੰ
ਪੱਕਾ ਲਿਖਿਆ ਵਾ ਕਾਲੇ।
ਐ ਸਵਾਰ ਕੇ ਜ਼ੋਰ ਲਾ ਦੀ ਹੁਣ
ਚੱਕ ਕੇ ਆ ਆ ਚੱਕੋ ਉਰੇ ਤੇ
ਪਤਾ ਮੈਨੂੰ।
ਨਾ।
ਆਰ ਐਲ ਲਿਖਿਆ ਵਾ।
ਸਭ ਕੁਝ ਚੱਕੋ ਤੇ ਉਰੇ ਪਲੇਟਾਂ ਪਾ।
ਕਰਨ ਲੱਗਿਆ।
ਜਿੰਦਰ ਮਾਰੀ ਉੱਧਰ ਪੁੱਤ ਲਾਈ ਆ।
ਅੱਜ ਵੀ ਇਹਦੀ ਹੁੱਕ ਖੋਲਣੀ ਯਾਰ, ਮੈਂ ਹੁੱਕ ਲੈਣ ਆਇਆ।
ਕੀ ਹੋ ਗਿਆ?
ਲੈ ਜਾ ਹੁੱਕ, ਮੈਂ ਕਿਆ ਕਰਾਉਣਾ ਤੇ ਤੇਰੇ
ਮੈਂ ਉਹ ਕਰ
ਅਰੇ ਖਿੱਚੀ।
ਘਰੇ ਖੋਲੇ ਹੋਣੀ, ਉੱਥੇ ਖੋਲਣੀ ਘਰੇ
ਹਾਂ, ਕਿਆ ਕਹਿੰਦਾ
ਖੋਲ ਦੇ, ਖੋਲ ਦੇ।
ਕਿਹੜੀ ਹੁੱਕ?
ਲਾ ਕੇ ਘਰੇ ਖੋਲੇ ਹੋਣੀ ਤੇਰੇ ਨਾਲ ਗੇੜਾ ਦੇ ਆਉਣਾ।
ਐ ਪੜਦੇ ਆ।
ਫਿਰ ਮੈਂ ਫਿਰ ਟਰਾਲੇ ਪਾਰਾ ਨਹੀਂ ਲੱਦ ਲਿਆਉਂਦੇ।
ਹੱਥ ਮੇਰਾ ਆ ਖਿੱਚੀ, ਓ ਖਿੱਚੀ ਇਹਨੂੰ,
ਲੱਦ ਲਿਆ, ਕਿੱਥੇ ਲੱਦ ਲਿਆ?
ਬਸ ਬਸ।
ਹਾਂ, ਕਿਆ ਹੁੰਦਾ ਇਹ
ਇਹਨੂੰ ਖਿੱਚੀ।
ਚਾ
ਨਹੀਂ ਹੋਇਆ ਤਾਂ।
ਹੂੰ
ਹਾਂ ਫਿਰ ਕੀ ਹੋ ਗਿਆ ਕਹਿੰਦਾ?
ਨੇ ਪਹਿਲੇ ਹਾਂ ਪਾ ਦੋ ਅਰੇ ਬੰਨਾ ਛੱਡ ਦੇ,
ਆ ਹੋਰ ਤਰ੍ਹਾਂ
ਪਾਨਾ ਖਿੱਚ ਤੂੰ ਬਹੁਤ ਜਗ੍ਹਾ ਹੈ।
ਛੱਡ ਦੇ ਫਿਰ ਯਾਰ।
ਦੋ ਜਣ ਦੇ ਧੱਕ ਨਹੀਂ ਹੁੰਦਾ ਖਿੱਚੀ ਨੂੰ ਖਿੱਚ ਲੈਣਾ।
ਲੈ ਫੜ, ਚੱਲ ਪਾ ਹੱਥ ਫਿਰ।
ਖੋਲ ਦੇ ਉਹ ਵੀ।
ਵਾਹਿਗੁਰੂ ਸੱਚੇ ਪਾਤਸ਼ਾਹ।
ਟਾਈਮ ਕਿੰਨਾ ਹੋ ਗਿਆ ਯਾਰ?
ਬਾ ਬਹੁਤ ਹੈ,
ਖੇਡ ਨੂੰ ਲੱਗਦਾ।
ਸਵਾ ਸਾਢੇ ਛੇ ਦੇ ਗੇਟ ਚੁੱਕਣਾ।
ਸਵਾ ਛੇ।
ਤੇਰੇ ਨੂੰ ਫੜਾ ਦੇ ਕੋਈ ਪਾਨਾ ਦੇਖਦਾ ਚਾਬੀ ਚੁਬੀ ਹੈ ਕੋਈ।
ਬੜਾ ਪਾਨਾ ਲੱਗਣਾ ਹੇਠ ਦੇ।
ਆ ਦੇਈ ਤਾਂ ਦੂਆ ਬੜਾ
ਕਿੱਥੇ
ਆ ਇੱਥੇ ਰੱਖੇ ਹੋਏ ਮੈਂ ਇੱਥੇ।
ਹਾਂ ਪਿਆ ਇਹਦੇ ਹੇਠਾਂ, ਇਹਦੇ ਹੇਠਾਂ ਪਿਆ।
ਆ ਪਿਆ ਲੱਗਣਾ ਹੁਣ।
ਹੈਲੋ
ਦੂਜੀ ਸਾਈਡ ਵਾਲਾ ਲੱਗੂ।
ਪਾਓ ਪਲੇਟਾਂ।
ਪਾਓ ਬਰਾਬਰ ਤਾਂ ਕਰ ਲਓ ਇਹਨਾਂ ਨੂੰ।
ਫੇਰ ਨਹੀਂ ਹੋਣੇ ਇਹ।
ਉਹ ਬਰਾਬਰ ਆ ਇਹ।
ਲੈ ਇਹਨਾਂ ਨੂੰ ਕਹਿੰਦਾ ਇਹਨਾਂ ਨੂੰ ਇਹਨਾਂ ਨੂੰ
ਆਪਾ ਆ ਫੜ
ਕੱਟ ਵੱਧਦਾ ਬਈ ਇਹ।
ਕਰ ਦਿੰਦੇ ਆ ਸਾਰਾ ਨਾਟ ਲਾ ਕੇ ਸੱਟ ਲਾ ਦੂੰਗਾ ਉਹਨਾਂ ਵਾਲੀ।
ਉਹ ਵੀ ਫੜਾ।
ਇਹ ਚ ਇੱਕ ਦੋ ਤਿੰਨ ਪਾਓ ਤਾਂ ਹੋਰ ਇੱਕ।
ਆ ਫੜਾ, ਆ ਵੀ ਖੋਲ ਲਾ।
ਟੌਰ ਬਣ ਗਈ ਭਾਈ।
ਹੋਰ ਬਣੂਗੀ ਕੀਲੇ ਦੇ ਖਾਤਰ ਸਪੈਸ਼ਲ,
ਨਾਲੇ ਵਿੱਚ ਦੇ ਤਾਂ
ਹੈ
ਕੀਲੇ ਸਪੈਸ਼ਲੀ ਦੇ ਖਾਤਰ।
ਪੈਸੇ ਨਹੀਂ ਹੈਗੇ ਟੌਰ ਵਾਲੇ, ਪੈਸੇ ਟੌਰ ਵਾਲੇ ਹੀ ਆ।
ਚੱਲ ਚੱਲ ਪਾਈਓ ਪਾਈਓ। ਇੱਕ ਦੋ ਤਿੰਨ ਇੱਕ ਤਿੰਨ। ਚੱਲ ਚੌਥੀ।
ਪੈਸੇ ਵਾਲੇ ਹੈ, ਕਹਿੰਦਾ ਪੈਸਾ ਵੇਖ ਤਮਾਸ਼ਾ ਦੇਖ, ਉਹ ਕੰਮ ਹੈ।
ਅਸੀਂ ਕਹਿੰਦਾ ਵੀ ਪੈਸੇ ਹੀ ਟੌਰ ਵਾਲੇ ਲੱਗੇ ਹੋਏ ਆ।
ਹਰਸ਼ਵੀਰ, ਕੰਮ ਗਲਤ ਹੋ ਗਿਆ ਆਪਣਾ।
ਚੱਲ ਚੱਲ। ਐਂਡ ਵਾਲੀ ਪਲੇਟ ਹੋਣੀ ਇਹ।
ਲੈ ਆ ਇਹਨੇ ਇੱਥੇ ਪੈਣਾ ਤਾਂ ਆਹ ਭਾਈ ਹੈ।
ਆ ਦੇ ਇੱਧਰ ਵਾਲੀ ਆ ਭਾਈ, ਇੱਧਰ ਵਾਲੀ ਆ ਦੇ।
ਐਂਡ ਵਾਲੀ ਹੋਣੀ, ਐਂਡ ਵਾਲੀ ਹੋਣੀ ਫਿਰ ਇਹ। ਇੱਕ ਵੇਲੇ ਇੱਕ
ਸਮਝ ਗਿਆ? ਉਹ ਸਿੰਗਲ ਸਿੰਗਲ ਅੰਦਰ ਆਉਣੀ ਦੀ ਦੂਈ ਵੀ
ਹਾਂ,
ਐਂਡ ਵਾਲੀ ਆ ਇਹ।
ਦੂਈ ਅੰਦਰ ਪਾ ਦੇ।
ਪਾਲਾ ਹੁਣ ਕਾ ਹੋ ਕੇ ਕੱਢ ਕੇ
ਕੋਈ ਫਿਰ ਹੁਣ ਇਹ ਬਾਹਰੇ ਪਾ ਕੁਝ ਕਾ ਵੇਟ ਤਾਂ ਉਨਾ ਹੀ ਆ, ਪਾ ਤੂੰ ਯਾਰ।
ਤੂੰ ਕੱਢ ਲੈ ਓਏ ਇੱਧਰ ਪਾਉਂਗਾ ਮੈਂ ਤੈਨੂੰ ਉਹੀ ਗੱਲ ਕਹਿੰਦਾ ਹਰਸ਼ ਵੀ ਆ ਕੱਢ ਇਹ ਸਿੰਗਲ ਜਿਹੜੀ
ਐਂਡ ਚ ਪਾ ਦੀ ਬਸ ਯਾਰ ਆਹ ਵਾਲੀ।
ਕੱਢਣੀ ਪੈਣੀ ਆ ਬਾਈ ਇਹ ਫੇਰ।
ਜਿਹੜੀ ਸਿੰਗਲ ਵਾਲੇ ਅੰਦਰ ਪੈਣੀ ਆ।
ਕੱਢ ਕੱਢ ਬੋਲੇ।
ਇੱਕ ਸਾਈਡ ਕੱਢ ਲੋ ਆਹ ਸਾਈਡ, ਫਿਰ ਆਹੀ ਕਹਿੰਦਾ ਕੱਢ ਲੈ।
ਕਿਆ ਇੱਧਰ ਦਾ ਪਾਈ ਵੀ ਉਹਦਾ ਆਹ ਕੱਢਣੀ ਆ ਬਸ।
ਫੜੀ ਜਾ ਹੁਣ।
ਤੁਹਾਨੂੰ ਬਾਰ-ਬਾਰ ਕਹੀਦਾ ਕਿ ਵੀ ਦੇਖੋ ਤਾਂ ਸਹੀ ਯਾਰ।
ਨਾਟ ਕੱਸਦੇ ਨਾਲੇ ਹੇਠਲੇ ਆਪਣੇ ਹੁਣ ਦੇਖ ਲਿਓ ਬਾਅਦ ਮਾ ਹੇਠਲੇ ਚੁੱਲ੍ਹੇ ਵਾਲੇ ਨਾਟ ਨਹੀਂ ਕਸੇ ਤੇ
ਤੁਸੀਂ ਕਿਹੜਾ
ਪਹਿਲਾਂ ਕਸਣੇ ਤੇ ਉਹ
ਨਾਲੇ ਕੱਸਦਾ ਤਾ ਤੂੰ।
ਕਿਆ ਤੁਸੀਂ ਤਾਂ
ਕਸ ਤਾਂ ਦਿੰਦੇ ਉਹ।
ਪਹਿਲਾਂ ਨਟ ਦਾ ਕੱਢਦਾ
ਬੈਠਣ ਦਿੱਤਾ ਬਿੰਦ ਨੂੰ, ਮੈਂ ਤਾਂ ਤਾਂ ਹੀ ਖੜਾ ਹੋਇਆ,
ਉਹ ਨਹੀਂ,
ਤੂੰ ਪਹਿਲਾਂ ਨਟ ਕਾਸੂ ਦੇ
ਮੈਨੂੰ ਬੈਠਣ ਦਿੱਤਾ ਤੁਸੀਂ।
ਉਹ ਨਹੀਂ ਕਸ ਹੋਣੇ।
ਕਿੰਨੇ ਕਸ ਹੋਏ ਆ?
ਤਿੰਨ ਕਾਸ ਹੋ ਗਏ।
ਫਿਰ ਇੱਕ ਕੱਸ ਦੇ।
ਕਾਸ ਨਟ ਕੱਢ ਪਹਿਲਾਂ ਪਹਿਲਾਂ ਤਾਂ ਉਹ ਕਸੋ ਜਦ ਇਹਨੂੰ ਪੈ ਜਾਣਾ।
ਬਾਬਾ ਕਸਣ ਲੱਗਿਆ ਜਾਂ ਤਾਂ ਤੁਸੀਂ ਹਟ ਗਏ, ਜਾਂ ਤਾਂ ਖਰੂ ਵੜਤਾ ਤੁਸੀਂ।
ਹਟੇ ਨਹੀਂ ਲੱਗ ਗਈ।
ਆ ਵੀ ਬਾਈ ਇੱਧਰ ਨੂੰ ਹੋਣਾ ਵੇਟ, ਇੱਧਰ ਨੂੰ ਖਿਸਕ ਗਿਆ ਸਾਰੇ। ਇੱਧਰ ਪਾਏ ਹੋਏ ਆਪਾਂ ਨੇ ਉੱਧਰ ਖਾਲੀ।
ਇੱਕ ਪਲੇਟ ਅੰਦਰ ਪਾ ਦੀ। ਇੱਧਰ ਆਪੇ ਸਾਫ਼ ਦਿਖ ਲੈਣੀ, ਉਹ ਸਾਫ਼ ਵਾਲੀ ਆ ਗਈ ਹੈ ਨਾ। ਕਿੱਥੇ ਆ? ਆਹ ਇਹ ਵਾਲੀ
ਇਹ ਅੰਦਰ ਪੈਣੀ ਆ ਉੱਧਰ।
ਬਾਹਰ ਪੈਣੀ ਆ, ਉਹ ਉਹ ਸਭ ਤੋਂ ਲਾਸਟ 'ਚ ਪੈਣੀ ਆ।
ਅੱਛਾ, ਉਲਟ ਹੋ ਗਿਆ ਕੰਮ ਆਪਾਂ ਨੂੰ ਥੋੜਾ ਜਿਹਾ।
ਕੱਸ ਦੇ।
ਐਡਾ ਪਾਨਾ ਲੱਗਣਾ ਇਹਨੂੰ, ਦੋ ਚਾਰ ਨਟ ਪੈ ਜਾਣੇ ਜੀ ਇਹਦੇ ਚ।
ਲੈ ਪਾੜਾ
ਹੂੰ ਬੰਨ ਹੋ ਗਿਆ।
ਪਾਨਾ ਖੋ ਗਿਆ ਮੇਰਾ, ਕਿੱਥੇ ਓਏ?
ਅੱਧਾ ਪਿੰਡ ਬਣਾ ਲਿਆ ਬੰਨੇ ਨੂੰ ਬਾਈ, ਬਹੁਤ ਔਖੇ ਲੋਟ ਆਏ।
ਤਾਂ ਲੈਣੇ ਨੂੰ ਅੱਧਾ ਮਿੰਟ ਗਿਆ ਤਾਂ।
ਦੇਖ ਲਾ, ਐ ਫਿੱਟ ਕਰਨ ਵਾਲਾ ਤਾਂ ਹੋਏ ਨਹੀਂ ਮਾਣ, ਇੱਥੇ ਖੜੇ ਆ।
ਆ ਬਾਸ਼ਲ ਕਿੱਥੇ ਰਹਿ ਗਈ? ਬਾਸ਼ਲ ਤਾਂ ਨਹੀਂ ਨਹੀਂ ਨਹੀਂ।
ਓ ਅੱਗੇ ਫਿੱਟ ਕਰਨ ਵਾਲਾ ਤਾਂ ਚੱਕ ਵਾਲੇ ਚਾਚੀ ਨਹੀਂ, ਜੱਗੇ ਨਹੀਂ ਨਹੀਂ ਮਾਣ ਹੈਗੇ।
ਹੂੰ
ਆ ਮਦਦ ਕਰਕੇ ਪੰਜ ਮਿੰਟ।
ਆ ਗਿਆ ਬੁਖਾਰ ਉਤਰ ਗਿਆ ਜਦੋਂ ਦੇਖੀ ਕਿੱਕਣਾ ਘੁੰਮਦਾ ਤਾ ਇਹ।
ਉਸ ਕਾਲੇ ਗੈਪ ਆ ਵੀ ਗੈਪ ਆ, ਗੈਪ ਕਾਤੇ ਬਾਈ ਵਿੱਚ?
ਨਹੀਂ, ਬੁਖਾਰ ਤਾਂ ਹੈ ਲੋਕਾਂ ਨੇ ਗਰਮ, ਮੈਂ ਉਹੀ ਦੇਖ ਰਿਹਾ। ਨੜ ਰਿਹਾ ਚੱਕ ਦੇਣਾ।
ਇਹ ਕਾਤੇ ਬਾਈ ਗੈਪ ਪੂਰਾ ਕਰੋ, ਨਹੀਂ ਤਾਂ ਤੁਸੀਂ ਮਿਸਤਰੀ ਖਰਾਬ ਆ।
ਭਾਈ ਗੈਪ ਨਹੀਂ ਚੱਕ ਹੋਣਾ। ਉਹ ਕਹਿੰਦਾ ਤੁਹਾਡੀ ਇੱਕ ਪਲੇਟ ਇੱਕ ਸਾਈਡ ਪੈਣੀ, ਮੈਨੂੰ ਉਹਨੇ ਦੱਸਤਾ।
ਕਿਆ?
ਕਹਿੰਦਾ ਇੱਕ ਸਾਈਡ ਪਲੇਟ ਪਾਓ ਜਿਹੜੀ ਤੁਸੀਂ ਅੰਦਰ ਪਾਈ ਆ, ਇਹ ਨਹੀਂ ਪੈਣੀ ਅੰਦਰ, ਸਮਝ ਗਿਆ ਤੂੰ?
ਹਾਂ,
ਕਹਿੰਦਾ ਉਹ ਬਾਹਰਲੀ ਸਾਈਡ ਪਲੇਟ ਪੈਣੀ ਤੁਹਾਡੀ।
ਉਰੇ ਉਰੇ ਬਣੇ ਜੀ।
ਜਿਹੜੀ ਸਾਫ਼ ਹੈ।
ਹਾਂ, ਕਹਿੰਦਾ
ਅੱਛਾ,
ਜਦ ਤਾਂ ਬੋਲਿਆ
ਤੁਹਾਡੇ ਬਿਲਡ ਰਹਿ ਜਾਣੀ। ਉਹੀ ਕੰਮ ਹੋ ਗਿਆ। ਮੈਨੂੰ ਤਾਂ ਇਹਦਾ ਮੈਂ ਪੈ ਕੇ ਕਿਤੇ ਸੈੱਟ ਆ ਗਏ।
ਹੁਣ ਉਰੇ ਉਰੇ ਨਹੀਂ ਹੈਗੀ ਫਿਰ ਦੇਖਦਾ।
ਉਹ ਕਹਿੰਦਾ ਇੱਕ ਸਾਈਡ ਤੇ ਸ਼ੁਰੂ ਕਰ ਲਓ ਪਾਉਣੇ ਪਲੇਟ।
ਆ ਲੈ, ਹੁਣ ਦੱਸੀ ਦਾ
ਆ ਗਈ।
ਬਸ
ਬਸ ਠੀਕ ਹੈ,
ਦੱਸੀ
ਹੁਣ ਠੀਕ ਆ,
ਹੁਣ ਉਹ ਗਲਤ ਦਾ, ਚਲੋ
ਦੱਸੀ ਦਾ।
ਹੁਣ ਮੈਂ ਗਲਤ ਹੈ, ਇਹਨੂੰ ਵੀ ਕੁਛ ਹੋਣਾ।
ਨਹੀਂ ਇਹ ਵੀ ਗਲਤ ਹੈ, ਤੂੰ ਠੀਕ ਆ, ਤੂੰ ਠੀਕ ਆ।
ਉਹ ਨਟਾਂ ਨੇ ਕਰਦਾ ਨੇ।
ਤੂੰ ਖੜ ਜਾਓ।
ਹੁਣ ਇ- ਇੱਧਰ ਕਾਹਦੇ ਇੱਧਰ ਗੈਪ ਪੈ ਗਿਆ, ਇਹ ਵੀ ਸੈੱਟ ਕਰੋ।
ਉਹ ਆਹ ਆ ਵੀ ਸੈੱਟ ਕਰਿਓ ਇਹਨੂੰ। ਆ ਕਾਸੋ ਐ ਨਾ ਕਸੋ ਇਹਨੂੰ, ਆ ਦੇਖ ਆ ਹਿੱਲਦੇ ਆਹ ਆ ਬੈਲੈਂਸ ਜਿਹਾ ਬਣਾ ਕੇ ਕਸਿਓ।
ਆਹੋ ਫਿਰ ਬੈਲੈਂਸ ਨਹੀਂ ਇਹਨਾਂ ਟਿੱਕੇ ਇੱਥੇ ਟਿਕਣਾ ਇਹਨਾਂ ਨੇ, ਨਟਾਂ ਨੇ ਕੱਸਣੇ ਸੀ।
ਐ ਜੇ ਕਰ ਤੂੰ ਜਗਾਲੇ ਪਰੇ ਹੋ ਜਾ ਮੈਂ।
ਨਾਟਕ ਤਾਂ ਕਸੋ ਪਹਿਲਾਂ, ਨਾਟਕ ਵਾਸਤੇ ਬੋਲੋ।
ਕਸਾ ਕਹਿ ਲੈਸਨ ਤਾਂ ਨੰਦਾ ਨਹੀਂ ਕੋਈ, ਮੈਂ ਪਾਸ ਦੇ ਲੈ ਕੇ ਪਿੱਛੇ ਖੜਦਾ ਜਾ ਕੇ।
ਆਹ ਸੈਟਿੰਗ ਦਾ ਕਰ ਲਈਏ ਪਹਿਲਾਂ ਅਸੀਂ।
ਮੈਂ ਤਾਂ ਉੱਪਰਲਾ ਨਾਟਕ
ਓਏ ਨਾਟਕ ਹੋ ਗਿਆ, ਆਵੇ ਟਾਟ ਹੋਣਾ ਉਹਨੇ ਯਾਰ, ਟਾਟ ਆਪੇ ਹੋਣਾ ਉਹਨੇ।
ਜਿਆਦਾ ਨਾਟਕ ਆ ਉਹਦੇ ਬਾਅਦ ਸੈਟਿੰਗ ਕਰੋ ਤੁਸੀਂ। ਜੇ ਤੁਸੀਂ ਹਵਾ ਵਾਈ ਸਾਲੇ ਬਿਨਾਂ ਡਾਹ ਦੇ ਖੜਾਉਂਗਾ, ਕੋਈ ਖੜ ਜੂਗਾ।
ਆ ਕਾ ਯਾਰ ਉੱਪਰਲਾ ਨਾਟਕ ਉਹ ਆ ਨਾਟਕ ਆਸ ਉਹ ਪਿਆ ਪਾਨਾ ਹੇਠਾਂ ਉਹ ਪਿਆ।
ਮੈਂ ਹੁਣ ਉਂਗਲੀ ਨਾਲ ਕਰ ਦਵਾਂ, ਪਾਨਾ ਤਾਂ ਹੈ ਨਹੀਂ।
ਦੰਦ ਪਾ ਲੈ,
ਦੰਦ ਪਾਲਾ ਫਿਰ ਹੁਣ ਕਹਿ ਇਹੀ ਗਿਆ
ਆ ਕਸਾਂ ਸਾਲਾ ਲੱਗਦਾ ਨਹੀਂ ਪਾਨਾ, ਐਡਾ ਕਿੱਡਾ ਕੁ ਲੱਗੂਗਾ ਇਹਨੂੰ, ਪਾਨਾ ਨਹੀਂ ਲੱਗਦਾ।
ਉਹ ਲੋਕ ਜ਼ਿਆਦਾ ਕਰ, ਉਹ ਲਾ ਲਾ ਦੂਈ ਉਹ ਰੈਂਚ ਜਾ
ਗੋਪੀ ਲੱਗੂਗੀ
ਨਾ, ਉਹ ਛੋਟ ਰਹਿ ਜਾਣਾ। ਆਹ ਲੱਗਣਾ ਇਹਨੂੰ
ਇਹ ਬਈ ਹੋਰ ਗੱਲਾਂ ਹੋਰ ਅਸਟਾਂ ਵਾਲੀ ਉਹਨਾਂ ਨੇ ਬਹੁਤ ਵਧੀਆ ਕੰਮ ਕਰਿਆ।
ਹੈ।
ਅਸਟਾਂ ਵਾਲਾ ਕੰਮ ਬਹੁਤ ਵਧੀਆ ਕਰਿਆ ਉਹਨਾਂ ਨੇ।
ਆਹਾ ਆਹਾ
ਜਿਹੜੇ
ਸਟੱਡ ਕੱਸ ਕੇ ਵੇਟ ਖੜ ਕੇ ਆਏ ਹੋ, ਖੁੱਲਾ ਆਇਓ ਖੜ
ਆਹਾ,
ਹੇਠਾਂ ਲਟਕਾ ਹੋਏ ਦੋ
ਗਿਆ ਚੱਕ ਕੇ।
ਕਹਿੰਦਾ ਸਾਡੇ ਵਾਸਤੇ ਦੋ ਸਾਡਾ ਜਾਂ ਮੇਰੇ ਪਸਾਤੇ
ਸਟੱਡ ਸਟੱਡ ਹੈ ਦੋ, ਸਟੱਡ ਦੂਏ ਲੋਟ ਹੈ। ਇੱਕ ਤਾਂ ਆਪਾਂ ਚੂੜੀ ਵਾਲੇ ਹੋ ਗਏ ਚਾਰੇ ਨਾਲ, ਉਹ ਸਟੱਡ ਅੱਧਾ ਵਿੱਚ ਕਾਸ ਹੁੰਦਾ ਪਹਿਲਾਂ, ਉਹ ਕੱਸ ਲੈ ਸਟੱਡ, ਉਹ ਚੂੜੀ ਖੋਲ ਕੇ ਮੂਹਰੇ ਤੇ ਉਹਨਾਂ ਪਰ ਵੇਟ ਖੜ
ਨਹੀਂ ਚੱਕ ਕੇ ਕਿਹੜਾ ਖੜਾ ਰਹੂਗਾ ਇੰਨਾ ਚਿਰ ਇਹਨੂੰ?
ਉੱਪ- ਉੱਪਰ ਖੜ ਗਿਆ ਬੇਟ ਬਸ।
ਗਿਆ, ਚੂੜੀ ਚੜ ਗਈ। ਇੱਥੇ ਫਰੀ ਜਾਓ ਬਿੰਦੋ, ਜੈਕ ਲਿਆਓ ਜੀ ਜੈਕ, ਮਤਲਬ ਸਟੱਡ ਆ ਕੰਮ ਨੂੰ ਦਿੱਤੇ ਹੋਏ ਆ।
ਬਿੰਦਰ ਕਹਿੰਦਾ ਜੈਕ ਲਿਆਓ, ਮੈਂ ਹੈਡਰਾ ਮੰਗਾਉਂਦੇ ਆ।
ਨਹੀਂ ਵੇ ਉੱਤੇ ਉਹਨਾਂ ਨੇ ਫੜਨਾ ਹੀ ਪੈਣਾ ਫਿਰ ਤਾਂ, ਜੇ ਨਾ ਹੁੰਦੇ ਸਾਡੇ ਉਹ।
ਨਹੀਂ ਜਾਂ ਹੁਣ ਇੰਨੇ ਬੰਦੇ ਕੋਈ ਦਿਮਾਗ ਕੋਈ ਨਾ ਕੋਈ ਤਾਂ ਫੜਦਾ ਕੁਛ ਨਾ ਕੁਛ ਹੈ ਕਿ ਨਹੀਂ? ਯਾਹ ਇੱਕ ਨਾ ਨਹੀਂ ਭਾਈ, ਇੱਕ ਨਾ ਹੈ।
Malkeet Bai ਨੂੰ ਪੂਰਾ ਮੌਕਾ ਦਿਆ ਕਰੋ ਯਾਰ, ਪਿੱਛੇ ਕਿਆ ਕਰੋ ਤੁਸੀਂ?
ਸਾਲੇ ਜੇ ਮਹਾਰਾਣਾ ਕੋਲ ਆ ਕੇ ਨਾ ਲੋਟ ਆਏ ਫੇਰ ਕਿੱਥੇ ਆਉਂਗੇ ਇਹ?
ਉਹਨੂੰ ਮੌਕਾ ਨਹੀਂ ਮਿਲਦਾ ਪੂਰਾ, ਤੁਸੀਂ ਮੂਹਰੇ ਕਰ ਲੈਂਦੇ ਬਾਈ ਬਾਰ ਬਾਰ।
ਇੰਨੇ ਸਾਲੇ ਉਹ ਦੱਸ ਇੰਜੀਨੀਅਰ, ਇੱਕ ਤੇ ਇੱਕ ਇੰਜੀਨੀਅਰ ਹਾਲੇ ਤਾਂ ਅੱਧੇ ਆਏ ਨਹੀਂ।
ਯਾਰ ਬੜਾ ਪਾਨਾ ਦੇਖ ਲਓ ਜੀ ਹੈਗਾ ਕਿਸੇ ਕੋਲ। ਓ ਇਹ ਫਿਰ ਦੁੱਲੇ ਦੁੱਲੇ ਕੋਲ ਕਰ ਦੋਗੇ ਬਾਈ,
ਰੈਂ ਰੈਂ ਰੈਂਚ ਲਾ।
ਕਾਲੇ ਪਾ ਬੜੇ ਪਾਨੇ ਹੈ ਨਹੀਂ।
ਆਜੇ ਕੋਲ ਕਰ ਲਵਾਂਗੇ।
ਘਰੇ ਪਏ ਆ।
ਬਸ ਫਿਰ ਹਾਂ ਹੁਣ ਬੋਲਿਆ।
ਫਿਰ ਚੱਕ ਲਿਓ ਜਾ ਕੇ ਕਾਲੇ ਕੋਲ ਤੇ।
ਮੈਨੂੰ ਕਿਆ ਕੋਈ ਘਰੇ ਹੀ ਜਾਣਾ ਹੀ ਆ ਹੁਣ ਅਸੀਂ, ਇਹ ਚੱਕ ਕੇ ਲਿਆਉਣਾ।
ਚੱਕ ਲਿਓ ਫਿਰ ਜਾ ਕੇ।
ਛੇਤੀ ਕਸੋ ਮੈਨੂੰ ਟਾਈਮ
ਆ ਬਾਸ਼ਲ ਰਹਿ ਗਈ।
ਥੋੜੀ ਜਿਹੀ ਗਲਤੀ ਆ ਗਈ ਪਾਣਾ ਦਾ।
ਕਿਸ ਕਰੋ ਕਰਦੇ।
ਚੱਲ ਪਰੇ ਵੀ ਕਰ ਦੇ ਕਰਦੇ।
ਬਾਈ ਕਰਤਾ ਫਿੱਟ ਤੇ ਲਿਆਇਆ ਤੇ ਕੰਮ ਨਵੇੜਦਾ ਨਾਲ ਦੀ ਨਾਲ।
ਠੀਕ ਆ। ਪਾਉਂਦਾ ਪਾਉਂਦਾ।
ਲੈ ਬਾਈ।
ਚੰਗਾ।
ਛੁੱਟੀ ਆ ਹੁਣ।
ਬਾ ਠੀਕ ਠਾਕ ਆ, ਕਰ ਲੈ ਤੂੰ ਕੰਮ।
ਬਣ ਗਈ ਟੌਰ ਵੀ। ਪੈਸੇ ਲੱਗੇ ਟੌਰ ਵੀ ਬਣ ਗਈ।
ਲੈ ਆਓ ਭਾਈ,
ਗਰਮੀ ਗਰਮੀ ਹੋ ਗਿਆ ਮੈਂ ਤਾਂ।
ਹੂੰ ਹੋ।
ਹੁਣ ਫਿਰ।
ਨਾ ਤੇਰੀ ਲਾਉਣੀ
ਕੰਮੇ ਦਾ ਕਹਿ ਚੱਕਰ ਸਾਰਾ।
ਪਾਣੀ ਪਿਲਾ ਦੋ ਯਾਰ।
ਲਾਈਟਾਂ ਐਡੀਆਂ ਦੀਆਂ
ਜਾਂ ਪਾਣੀ ਚੱਕ ਲਿਆ ਕਰਦੇ ਆ ਜਾ।
ਓ।
ਬੜੀਆਂ।
ਬੜੀਆਂ ਦੂਈਆਂ ਜਿਹੜੀ ਛੋਟੀਆਂ
ਚੰਗਾ ਬਾਈ,
ਜੈਸੀਆਂ ਮੇਰੇ
ਛੋਟੀਆਂ ਇੱਕ ਬੜੀਆਂ ਚਾਨਣਾ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਹੁਤ ਆ।
ਕਿੰਨੀ ਕਿੰਨੀ ਲੰਬੀ ਲੰਬੀ
ਕਹਾਂ ਇੱਧਰ ਦਿਖਾ ਦਿੰਦਾ ਸੋ ਵੀ ਸਾਰਾ ਇਹਦਾ।
ਹੈ।
ਲੰਬੀ ਵਾਲੀ ਨਾ।
ਵੀ ਜੱਚਦਾ ਹੁਣ ਪੂਰਾ ਐਨ।
ਪੂਰਾ
ਟਾਈਮ ਦੇਖਾਂਗੇ ਲੱਗਣੀ।
ਘੈਂਟ ਬਣ ਗਿਆ ਪੂਰਾ।
ਆਹ ਕਾਲੇ ਦੇ ਕੱਟ ਲਾ ਦੂਏ ਰੰਗ ਦਾ।